ਸ਼ਰਾਬ ਘੁਟਾਲੇ ਜਿਹੜੀ 'ਚ ਅੰਦਰ ਗਏ ਨੇ ਇਹ, ਤੇ ਇਹ ਜਦੋਂ ਸ਼ਰਾਬ ਵਾਲੇ ਕੰਮ 'ਚ ਪੈਸੇ ਲੈ ਸਕਦੇ ਆ, ਬਾਕੀਆਂ ਦਾ ਬਹੁਤ ਸੌਖਾ ਰੇਤੇ ਵਾਲੇ 'ਚ ਲੈਣਾ। ਸਿੱਖਾਂ ਦੀ ਗੱਲ ਕਰਨ ਲੱਗ ਗਏ ਵੀ ਅਸੀਂ ਸਿੱਖਾਂ ਲਈ ਹਾਂ ਦਾ ਨਾਅਰਾ ਮਾਰਾਂਗੇ, ਕਈ ਗੱਲਾਂ ਇਹਨਾਂ ਨੇ ਕੀਤੀਆਂ। ਫਿਰ ਹਰਮੰਦਰ ਸਾਹਿਬ ਦੀ ਫੋਟੋ ਦੇ ਉੱਪਰ ਝਾੜੂ ਲਾਤਾ। ਮੈਨੂੰ ਅਜੇ ਤੱਕ ਇਹ ਨਹੀਂ, ਨਾ ਤਾਂ ਮੈਨੂੰ ਤਾਂ ਦਿੱਲੀ ਮਾਡਲ ਦਾ ਕੋਈ ਸਮਝ ਆਈ ਆ ਤੇ ਨਾ ਪੰਜਾਬ ਮਾਡਲ ਦੀ। ਮੈਨੂੰ ਇੰਨੀ ਕੁ ਸਮਝ ਤਾਂ ਆਈ ਆ ਵੀ ਬੇਸ਼ਰਮਾਂ ਦੀ ਡੁੱਲ ਗਈ ਦਾਲ ਤੇ ਯਾਰ ਉਹਨੀ ਕਹਿੰਦਾ ਭੂੰਜੇ ਖਾਂਦੇ ਨੇ।
ਪਹਿਲਾਂ ਦਿੱਲੀ ਮਾਡਲ ਚੱਲਦਾ ਰਿਹਾ, ਹੁਣ ਥੋੜਾ ਬਦਲ ਗਏ ਨੇ, ਹੁਣ ਕਹਿੰਦੇ ਕਿ ਪੰਜਾਬ ਮਾਡਲ।
ਹੁਣ ਇਸ ਕਰਕੇ ਮੈਨੂੰ ਨਹੀਂ ਲੱਗਦਾ ਪੰਜਾਬ ਮਾਡਲ ਇਹ ਹੋ ਸਕਦਾ ਵੀ ਪੰਜਾਬ ਵਾਲੇ ਆਪ ਇੱਕ ਗਰੁੱਪ ਬਣਾ ਕੇ ਆਪਣਾ ਇੱਕ ਨਵਾਂ ਮਾਡਲ ਪੇਸ਼ ਕਰ ਦੇਣ। ਕੋਈ ਆਈਡੀਓਲੋਜੀ ਨਹੀਂ, ਨਾ ਇਹ ਹਿੰਦੂਵਾਦ ਦੇ ਨਾਲ ਸਹਿਮਤ ਨੇ, ਨਾ ਇਹ ਸਿੱਖਾਂ ਦੇ ਖਾਲਿਸਤਾਨ ਦੇ ਨਾਲ ਸਹਿਮਤ ਨੇ, ਨਾ ਇਹ ਕ੍ਰਿਸਚਨਾਂ ਦੇ ਨਾਲ ਸਹਿਮਤ ਨੇ, ਨਾ ਇਹ ਮੁਸਲਮਾਨਾਂ ਦੇ ਨਾਲ ਕਦੇ ਖੜੇ ਨੇ।
ਇਹ ਸਵਾਲ ਕਰਦੇ ਨੇ ਕਿ ਅੰਨਾ ਹਜ਼ਾਰੇ ਨਾਲ ਵੀ ਨਹੀਂ ਖੜੇ ਕਹਿੰਦੇ।
ਇਹ ਕਿਸੇ ਨਾਲ ਵੀ ਨਹੀਂ ਖੜਦੇ ਹੈਗੇ। ਪਰ ਜਿਸ ਪ੍ਰਕਾਰ ਦਾ ਮੀਟਿੰਗ ਦਾ ਨਿਬੇੜਾ ਹੋਇਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇੰਨੀ ਛੇਤੀ ਤਾਂ ਪੰਛੀ ਵੀ ਕਿਸੇ ਡਾਲੀ ਤੋਂ ਉਡਾਰੀ ਨਹੀਂ ਮਾਰਦਾ, ਦਸ ਮਿੰਟ 'ਚ ਮੀਟਿੰਗ ਖਤਮ। ਪੰਜਾਬ ਦੇ ਬਾਨਵੇਂ ਤਰਾਨਵੇਂ ਵਿਧਾਇਕ ਇੱਥੋਂ ਤੇਲ ਫੂਕ ਕੇ ਗਏ ਨੇ, ਦਿੱਲੀ ਵਾਲੇ ਨੇ। ਤੁਸੀਂ ਕਪੂਰਥਲਾ ਹਾਊਸ ਬੁੱਕ ਕਰਾਇਆ, ਚਾਹ ਪਾਣੀ ਵੀ ਕੀਤਾ ਹੋਵੇਗਾ, ਕਰੋੜਾਂ ਰੁਪਈਆ ਤੁਹਾਡਾ ਲੱਗ ਗਿਆ। ਹੁਣ ਜਾਂ ਤਾਂ ਉਹ ਇਸ ਇਸ ਗੱਲ ਦਾ ਧੰਨਵਾਦ ਕੀਤਾ ਵੀ ਭਾਈ ਤੁਸੀਂ ਸਾਨੂੰ ਧੰਨ ਦੇ ਨਾਲ ਵੀ ਮਦਦ ਕੀਤੀ ਐਤਕੀ। ਇਹ ਤਾਂ ਜਵਾਕਾਂ ਵਾਲੀਆਂ ਖੇਡਾਂ ਕਰਦੇ ਨੇ, ਜਿਵੇਂ ਛੋਟੇ ਛੋਟੇ ਜਵਾਕ ਪੰਜ ਛੇ ਸਾਲ ਦੇ ਕਦੇ ਰੋੜੇ ਮਾਰਨ ਲੱਗ ਗਏ, ਫੇਰ ਇਕੱਠੇ ਹੋ ਗਏ ਤੇ ਕਦੇ ਮਿੱਟੀ 'ਚ ਲਿਬੜ ਗਏ, ਉਹੋ ਜਿਹੇ ਇਹਨਾਂ ਦੀਆਂ ਹਰਕਤਾਂ ਨੇ। ਇਹ ਸਟੇਟ ਚਲਾਉਣ ਦੇ ਕਾਬਲ ਬੰਦੇ ਥੋੜ੍ਹਾ ਨੇ। ਪੰਜਾਬ ਦੇ ਵਿੱਚ ਜੇ ਤੁਸੀਂ ਕੋਈ ਮਾਡਲ ਲਾਗੂ ਕਰਨਾ, ਪਹਿਲਾਂ ਤਾਂ ਹੁਣ ਪਹਿਲੀ ਡਿਮਾਂਡ ਜਿਹੜੀ ਹੈਗੀ ਆ ਪੰਜਾਬ ਪੰਜਾਬੀਆਂ ਲਈ। ਰੋਜ਼ ਧਮਕੀ ਆਉਂਦੀ ਆ, ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਸਹਿਯੋਗੀ ਨੂੰ ਤੀਹ ਲੱਖ ਦੀ ਧਮਕੀ ਆਈ ਤੇ ਗੋਲੀਆਂ ਚਲਾ ਦਿੱਤੀਆਂ। ਹੁਣ ਇਹ ਕਿਹੜਾ ਪੰਜਾਬ ਮਾਡਲ ਦੇਣਾ ਚਾਹੁੰਦੇ ਆ? ਜਦੋਂ ਮੈਂ ਸੜਕ ਤੇ ਜਾਂਦਾ ਸੇਫ ਹੀ ਨਹੀਂ, ਮੈਂ ਜੀ ਇੱਥੇ ਕੰਮ ਕਿਵੇਂ ਕਰ ਲੂੰਗਾ ਜੀ, ਚਾਹੇ ਮੇਰੇ ਕੋਲ ਕਿੰਨਾ ਵੀ ਪੈਸਾ ਹੋਵੇ।
ਪਿੰਡਾਂ ਦੀਆਂ ਕਹਾਵਤਾਂ ਨੇ, ਕਹਿੰਦੇ ਨੇ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਹੱਜ ਨੂੰ ਤਾਂ ਜਾ ਰਹੀ ਹੈ, ਪਰ ਜਿਹੜੇ ਪਹਿਲਾਂ ਕਰਮ ਕਰ ਲਏ ਉਹਨਾਂ ਦਾ ਸੁਧਾਰ ਕਰ ਲੈਣਾ ਚਾਹੀਦਾ ਸੀਗਾ। ਮੈਂ ਗੱਲ ਕਰ ਰਿਹਾ, ਇਨੀ ਦਿਨੀ ਆਮ ਆਦਮੀ ਪਾਰਟੀ ਚਰਚਾ ਦੇ ਵਿੱਚ ਹੈ, ਚਰਚਾ ਦੇ ਵਿੱਚ ਹੋਵੇ ਵੀ ਕਿਉਂ ਨਾ। ਕਹਿੰਦੇ ਦਿੱਲੀ ਬਹੁਮਤ ਮਿਲਣਾ ਸੀਗਾ ਪਰ ਮਿਲਿਆ ਨਹੀਂ, ਵੱਡੇ ਚਿਹਰੇ ਹਾਰ ਗਏ। ਜਦੋਂ ਮੀਟਿੰਗਾਂ ਖਤਮ ਹੁੰਦੀਆਂ ਨੇ ਭਗਵੰਤ ਮਾਨ ਸਾਹਿਬ ਹੋਰਾਂ ਦੀਆਂ, ਬਾਕੀ ਬਾਹਰ ਆ ਕੇ ਇੱਕ ਵੱਡਾ ਐਲਾਨ ਹੁੰਦਾ ਹੈ, ਕਿਹਾ ਜਾਂਦਾ ਹੈ ਕਿ ਅਸੀਂ ਪੰਜਾਬ ਮਾਡਲ ਲਾਗੂ ਕਰਾਂਗੇ, ਦੇਸ਼ ਨੂੰ ਲਾਗੂ ਕਰਕੇ ਦਿਖਾਵਾਂਗੇ, ਬਣਾ ਕੇ ਦਿਖਾਵਾਂਗੇ। ਪਹਿਲਾਂ ਦਿੱਲੀ ਮਾਡਲ ਚੱਲਦਾ ਰਿਹਾ, ਹੁਣ ਥੋੜਾ ਬਦਲ ਗਏ ਨੇ, ਹੁਣ ਕਹਿੰਦੇ ਕਿ ਪੰਜਾਬ ਮਾਡਲ। ਜਿਹੜੇ ਲੋਕ ਕਹਿੰਦੇ ਨੇ ਕਿ ਸਾਨੂੰ ਪੰਜਾਬ ਮਾਡਲ ਚਾਹੀਦਾ, ਉਹਨਾਂ ਦੀ ਸੁਣਿਆ ਨਹੀਂ ਜਾਂਦੀਆਂ ਜਾਂ ਫਿਰ ਕੀ ਗੱਲਾਂ ਬਾਤਾਂ ਹੁੰਦੀਆਂ ਨੇ, ਇਸ ਉੱਤੇ ਚਰਚਾ ਕਰਾਂਗੇ। ਨਾਲ ਹੀ ਅਕਾਲੀ ਦਲ ਨੂੰ ਲੈ ਕੇ ਗੱਲਬਾਤ ਕਰਾਂਗੇ, ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਵਿੱਚ ਮਾਹੌਲ ਚੱਲ ਰਿਹਾ, ਜਿਵੇਂ ਜਥੇਦਾਰਾਂ ਦੇ ਉੱਤੇ ਸਵਾਲ ਹੋ ਰਹੇ ਨੇ, ਇਸ ਨੂੰ ਲੈ ਕੇ ਚਰਚਾ ਕਰਾਂਗੇ। ਸਾਡੇ ਨਾਲ ਬਾਈ ਤਰਲੋਚਨ ਸਿੰਘ ਲਾਲੀ ਨੇ, ਸਮਝਣ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ ਜਗਸੀਰ ਜੀ।
ਜੀ, ਸਮਾਂ ਦਿੱਤਾ, ਧੰਨਵਾਦ। ਬਾਈ ਜੀ, ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਕਹਿੰਦੀ ਆਈ ਕਿ ਅਸੀਂ ਦਿੱਲੀ ਮਾਡਲ ਲਾਗੂ ਕਰਾਂਗੇ, ਦਿੱਲੀ ਵਰਗੇ ਸਕੂਲ, ਦਿੱਲੀ ਵਰਗੀ ਐਜੂਕੇਸ਼ਨ, ਦਿੱਲੀ ਵਰਗੇ ਹਸਪਤਾਲ, ਹਰ ਚੀਜ਼ ਦਿੱਲੀ ਵਰਗੀ, ਉੱਥੇ ਬੀਬੀਆਂ ਨੂੰ ਪੈਸੇ ਦਿੰਦੇ ਆ ਤੇ ਇੱਥੇ ਵੀ ਦੇਵਾਂਗੇ। ਤੁਹਾਨੂੰ ਕੀ ਲੱਗਦਾ, ਹੁਣ ਕਹਿੰਦੇ ਕਿ ਅਸੀਂ ਪੰਜਾਬ ਮਾਡਲ ਲਾਗੂ ਕਰਾਂਗੇ, ਦੇਸ਼ ਨੂੰ ਕਰਕੇ ਦਿਖਾਵਾਂਗੇ, ਇਹ ਕੀ ਚੱਲ ਰਿਹਾ ਸਿਆਸਤ ਦੇ ਵਿੱਚ?
ਮੈਨੂੰ ਤਾਂ ਜਗਸੀਰ ਇੱਕ ਗੱਲ ਦੀ ਸਮਝ ਨਹੀਂ ਆਈ।
ਹੂੰ
ਇੱਕ ਤਾਂ ਮੈਨੂੰ ਇਸ ਗੱਲ ਦੀ ਨਮੋਸ਼ੀ ਤੇ ਸ਼ਰਮ ਬਹੁਤ ਮਹਿਸੂਸ ਹੁੰਦੀ ਆ ਵੀ ਅਸੀਂ ਯਾਰ ਇਹਦਾ ਪਾਰਟ ਰਹੇ ਕਿਸੇ ਟਾਈਮ।
ਹੂੰ
ਦੋ ਹਜ਼ਾਰ ਤੇਰਾਂ ਚੌਦਾਂ ਜਦੋਂ ਮੂਵਮੈਂਟ ਚੱਲੀ ਅੰਨਾ ਹਜ਼ਾਰੇ ਤੋਂ ਬਾਅਦ, ਅਸੀਂ ਪੰਜਾਬ ਦੇ ਮੁੱਢਲੇ ਮੈਂਬਰਾਂ ਚੋਂ ਸੀ ਜਦੋਂ ਚੌਦਾਂ ਵਾਲੀ ਇਲੈਕਸ਼ਨ ਕਲੀਅਰ ਹੋਈ ਆ ਐਮਪੀ ਵਾਲੀ।
ਹੂੰ ਹੂੰ
ਤੇ ਚਲੋ ਕਈ ਵਾਰ ਬੰਦਾ ਗਲਤੀਆਂ ਕਰ ਜਾਂਦਾ, ਨਹੀਂ ਪਤਾ ਲੱਗਦਾ, ਨਹੀਂ ਤੁਹਾਨੂੰ ਪਰਦੇ ਪਿਛਲਾ ਸੱਚ ਜਿਹੜਾ ਹੈਗਾ ਨਹੀਂ ਸਾਹਮਣੇ ਆਉਂਦਾ।
ਹੂੰ
ਮੈਨੂੰ ਅਜੇ ਤੱਕ ਇਹ ਨਹੀਂ, ਨਾ ਤਾਂ ਮੈਨੂੰ ਤਾਂ ਦਿੱਲੀ ਮਾਡਲ ਦਾ ਕੋਈ ਸਮਝ ਆਈ ਆ ਤੇ ਨਾ ਪੰਜਾਬ ਮਾਡਲ ਦੀ।
ਹੂੰ ਹੂੰ
ਮੈਨੂੰ ਇੰਨੀ ਕੁ ਸਮਝ ਤਾਂ ਆਈ ਆ ਵੀ ਬੇਸ਼ਰਮਾਂ ਦੀ ਡੁੱਲ ਗਈ ਦਾਲ ਤੇ ਯਾਰ ਉਹਨੀ ਕਹਿੰਦਾ ਭੂੰਜੇ ਖਾਂਦੇ ਨੇ। ਪਹਿਲਾਂ ਤਾਂ ਸੱਤ ਅਸੀਂ ਵੀ ਬੋਰਡ ਲਾਉਂਦੇ ਰਹੇ ਵੀ ਕਹੋ ਜੀ ਮਜੀਠੀਆ ਚਿੱਟੇ ਦਾ ਚੋਰ ਆ, ਤੇ ਮੁੜ ਕੇ ਮਾਫੀ ਮੰਗ ਲਈ, ਪਤਾ ਨਾ ਆਪਾਂ ਨੂੰ ਸਾਰਿਆਂ ਨੂੰ। ਤੇ ਮੈਨੂੰ ਇਹ ਸਮਝ ਨਹੀਂ ਆਈ ਵੀ ਇਹ ਕਿਹੜਾ ਮਾਡਲ ਆ।
ਹੂੰ
ਤੇ ਫੇਰ ਸਿੱਖਾਂ ਦੀ ਗੱਲ ਕਰਨ ਲੱਗ ਗਏ ਵੀ ਅਸੀਂ ਸਿੱਖਾਂ ਲਈ ਹਾਂ ਦਾ ਨਾਅਰਾ ਮਾਰਾਂਗੇ, ਕਈ ਗੱਲਾਂ ਇਹਨਾਂ ਨੇ ਕੀਤੀਆਂ।
ਹੂੰ
ਫਿਰ ਹਰਮੰਦਰ ਸਾਹਿਬ ਦੀ ਫੋਟੋ ਦੇ ਉੱਪਰ ਝਾੜੂ ਲਾਤਾ। ਜਦੋਂ ਪੰਜਾਬ ਦੇ ਪ੍ਰਭਾਰੀ ਨੇ ਕਿਹਾ ਵੀ ਇਹ ਝਾੜੂ ਕਾਹਤੇ ਆ, ਕਹਿੰਦੇ ਨਹੀਂ ਨਹੀਂ ਆਪਕੋ ਇਸ ਬਾਤ ਕੇ ਕੋਈ ਬਾਤ ਨਹੀਂ ਕਰਨੀ ਚਾਹੀਏ। ਠੀਕ ਆ ਜੀ। ਤੇ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਹ ਮਾਡਲ ਕਿਸ ਪ੍ਰਕਾਰ ਦਾ ਦੇ ਰਹੇ ਨੇ। ਇਹ ਕਹਿੰਦੇ ਸੀ ਵੀ ਛਪੰਜਾ ਹਜ਼ਾਰ ਕਰੋੜ ਰੁਪਈਆ ਤੋਂ ਮੈਂ ਮਾਈਨਿੰਗ ਸੇ ਇਕੱਠਾ ਕਰ ਦੂੰਗਾ, ਵੀਹ ਹਜ਼ਾਰ ਕਰੋੜ ਸ਼ਰਾਬ ਸੇ ਆ ਜਾਏਗਾ। ਤਿੰਨ ਸਾਲ ਹੋ ਗਏ ਪੰਜਾਬ ਦੀ ਸਰਕਾਰ ਨੂੰ, ਮੈਨੂੰ ਇਹ ਸਮਝ ਨਹੀਂ ਆਇਆ ਵੀ ਉਹ ਪੈਸੇ ਹੈ ਕਿੱਥੇ ਨੇ। ਤੇ ਅੱਜ ਤਿੰਨ ਲੱਖ ਅਠੱਤਰ ਹਜ਼ਾਰ ਕਰੋੜ ਰੁਪਈਏ ਦਾ ਪੰਜਾਬ ਸਿਰ ਕਰਜ਼ਾ ਹੋ ਗਿਆ। ਅੱਜ ਦੀ ਮੈਂ ਤੁਹਾਨੂੰ ਫਿਗਰ ਦੱਸ ਰਿਹਾ। ਤੇ ਹੁਣ ਪੰਜਾਬ ਦੀ ਆਬਾਦੀ ਨਾਲ ਇਹਨੂੰ ਕੱਢ ਲਓ ਵੀ ਕਿੰਨਾ ਕਿੰਨਾ ਤੇ ਕਿੱਥੇ ਚਲੇ ਗਿਆ ਕਰਜ਼ਾ।
ਇਹ ਸੰਸਦ ਦੇ ਵਿੱਚ ਵੀ ਸਵਾਲ ਉੱਠ ਰਹੇ ਨੇ ਕਿ ਇੱਕ ਇੱਕ ਕਿਸਾਨ ਦੋ ਦੋ ਢਾਈ ਢਾਈ ਤਿੰਨ ਤਿੰਨ ਲੱਖ ਦਾ ਜਿਹੜਾ ਕਰਜ਼ਾਈ ਹੈਗਾ।
ਬਿਲਕੁਲ ਕਿਸਾਨ ਤਾਂ ਛੱਡੋ, ਦੁਕਾਨਦਾਰ ਵੀ ਕਰਜ਼ਈ ਆ ਉਸ ਹਿਸਾਬ ਨਾਲ ਤਾਂ।
ਹੂੰ
ਜਿਹੜਾ ਬੰਦਾ ਕੋਈ ਸ਼ਹਿਰ 'ਚ ਬਿਜ਼ਨਸ ਕਰਦਾ ਉਹ ਵੀ ਕਰਜ਼ਈ ਆ। ਗੱਲ ਹੁਣ ਕਿੱਥੇ ਖੜੀ ਆ? ਪੰਜਾਬ ਮਾਡਲ ਮੈਨੂੰ ਅਜੇ ਤੱਕ ਇਹਨਾਂ ਦੀ ਸਮਝ ਨਹੀਂ ਆਈ ਵੀ ਇਹ ਕਰਨਾ ਕੀ ਚਾਹੁੰਦੇ ਨੇ। ਅਸਲ ਦੇ ਵਿੱਚ ਜਿਹੜੀ ਹੁਣ ਮੈਨੂੰ ਥੋੜ੍ਹੀ ਥੋੜ੍ਹੀ ਇਹਨਾਂ ਦਾ ਚਾਨਣਾ ਪੈ ਰਿਹਾ, ਇਹ ਟਾਈਮ ਟਪਾ ਰਹੇ ਨੇ ਪੰਜਾਬ ਦੇ ਵਿੱਚ।
ਹੂੰ
ਸਾਰੇ ਖਰਚੇ ਕੱਢ ਕੇ, ਤਨਖਾਹਾਂ ਕੱਢ ਕੇ, ਜੇ ਕਰਜ਼ਾ ਲਾਹੁੰਦੇ ਨੇ ਨਾਲ ਪ੍ਰੋਪਰ ਕਰਜ਼ਾ ਲਾਹ ਨਹੀਂ ਰਹੇ ਤਾਂ ਸਿਰਫ ਤਿੰਨ ਪਰਸੈਂਟ ਬਚਦਾ, ਤੇ ਤਿੰਨ ਪਰਸੈਂਟ ਦੇ ਨਾਲ ਵੀਹ ਬਾਈ ਜ਼ਿਲ੍ਹੇ ਨੇ ਤੇ ਇੱਕ ਜ਼ਿਲ੍ਹੇ ਦਾ ਵਿਕਾਸ ਵੀ ਨਹੀਂ ਕਰ ਸਕਦੇ ਤੁਸੀਂ ਪੰਜ ਸਾਲ ਦੇ ਵਿੱਚ।
ਹੂੰ ਇਹ ਤਾਂ ਕਹਿੰਦੇ ਅਸੀਂ ਕਰਤਾ, ਕਹਿੰਦੇ ਬੜਾ ਕੁਛ ਕਰਤਾ, ਮੁਹੱਲਾ ਕਲੀਨਿਕ ਦੇ ਤੇ ਜਿਹਦੇ ਨਾਲ ਕਹਿੰਦੇ ਚੰਗੀਆਂ ਸਹੂਲਤਾਂ ਮਿਲਦੀਆਂ ਨਾ, ਜਾਓ ਦਵਾਈ ਬੂਟੀ ਲੈ ਕੇ ਆਓ। ਪਰ ਜਿੱਥੇ ਜਾ ਕੇ ਹੁਣ ਪੰਜਾਬ ਮਾਡਲ ਦੀ ਗੱਲ ਕਰਨ ਲੱਗੇ, ਬਦਲ ਕਿਉਂ ਰਹੇ ਆ ਚੀਜ਼ਾਂ ਤੋਂ?
ਦੇਖੋ, ਅਸਲ 'ਚ ਜਦੋਂ ਦਿੱਲੀ ਹਾਰ ਗਏ ਨਾ, ਹੁਣ ਬੁਖਲਾਹਟ ਆ। ਕੱਲ੍ਹ ਇਹਨਾਂ ਨੇ ਬੜੇ ਚਾਅ ਨਾਲ ਮੀਟਿੰਗ ਸੱਦੀ, ਉੱਥੇ ਕਰਨ ਤਾਂ ਅਫਸੋਸ ਗਏ ਸੀ ਨਾ, ਪਰ ਜਿਸ ਪ੍ਰਕਾਰ ਦਾ ਮੀਟਿੰਗ ਦਾ ਨਿਬੇੜਾ ਹੋਇਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇੰਨੀ ਛੇਤੀ ਤਾਂ ਪੰਛੀ ਵੀ ਕਿਸੇ ਡਾਲੀ ਤੋਂ ਉਡਾਰੀ ਨਹੀਂ ਮਾਰਦਾ, ਦਸ ਮਿੰਟ 'ਚ ਮੀਟਿੰਗ ਖਤਮ। ਪੰਜਾਬ ਦੇ ਬਾਨਵੇਂ ਤਰਾਨਵੇਂ ਵਿਧਾਇਕ ਇੱਥੋਂ ਤੇਲ ਫੂਕ ਕੇ ਗਏ ਨੇ ਦਿੱਲੀ ਵਾਲੇ ਨੇ। ਤੁਸੀਂ ਕਪੂਰਥਲਾ ਹਾਊਸ ਬੁੱਕ ਕਰਾਇਆ, ਚਾਹ ਪਾਣੀ ਵੀ ਕੀਤਾ ਹੋਵੇਗਾ, ਕਰੋੜਾਂ ਰੁਪਈਆ ਤੁਹਾਡਾ ਲੱਗ ਗਿਆ, ਕੱਢਿਆ ਕੀ ਆ? ਉਹ ਕਹਿੰਦਾ ਜੀ ਧੰਨਵਾਦ ਤੁਹਾਡਾ, ਤੁਸੀਂ ਸਾਡੀ ਬਹੁਤ ਮਦਦ ਕੀਤੀ। ਹੁਣ ਜਾਂ ਤਾਂ ਉਹ ਇਸ ਇਸ ਗੱਲ ਦਾ ਧੰਨਵਾਦ ਕੀਤਾ ਵੀ ਭਾਈ ਤੁਸੀਂ ਸਾਨੂੰ ਧੰਨ ਦੇ ਨਾਲ ਵੀ ਮਦਦ ਕੀਤੀ ਐਤਕੀ, ਬਣਦਾ ਸੀਗਾ। ਯਾਨੀ ਮੈਂ ਇਸ ਅਜੇ ਵੀ ਕਨਫਿਊਜ਼ਨ ਦੇ ਵਿੱਚ ਹਾਂ ਵੀ ਯਾਰ ਇਹ ਬੰਦੇ ਬਿਨਾਂ ਆਈਡੀਓਲੋਜੀ ਤੋਂ ਭਾਰਤ ਦੀ ਸਿਆਸਤ ਦੇ ਵਿੱਚ ਦਿੱਲੀ ਵਰਗੀ ਰਾਜਧਾਨੀ ਦੇ ਵਿੱਚ ਦਸ ਤੋਂ ਬਾਰਾਂ ਸਾਲ ਕਿਵੇਂ ਕਾਬਜ ਰਹਿ ਗਏ? ਕੋਈ ਆਈਡੀਓਲੋਜੀ ਨਹੀਂ, ਨਾ ਇਹ ਹਿੰਦੂਵਾਦ ਦੇ ਨਾਲ ਸਹਿਮਤ ਨੇ, ਨਾ ਇਹ ਸਿੱਖਾਂ ਦੇ ਖਾਲਿਸਤਾਨ ਦੇ ਨਾਲ ਸਹਿਮਤ ਨੇ, ਨਾ ਇਹ ਕ੍ਰਿਸਚਨਾਂ ਦੇ ਨਾਲ ਸਹਿਮਤ ਨੇ, ਨਾ ਇਹ ਮੁਸਲਮਾਨਾਂ ਦੇ ਨਾਲ ਕਦੇ ਖੜੇ ਨੇ। ਯਾਨੀ ਇਸ ਪ੍ਰਕਾਰ ਦੇ ਜਿਹੜੇ ਅਨਆਰਗੇਨਾਈਜ਼ਡ ਬੰਦੇ ਇੱਕ ਸੱਤਾ ਤੇ ਕਾਬਜ ਹੋ ਜਾਣ, ਇਹ ਵੀ ਹੈਰਾਨੀਜਨਕ ਹੈਗਾ।
ਲੋਕ ਇਹ ਸਵਾਲ ਕਰਦੇ ਨੇ ਕਿ ਅੰਨਾ ਹਜ਼ਾਰੇ ਨਾਲ ਵੀ ਨਹੀਂ ਖੜੇ ਕਹਿੰਦੇ।
ਇਹ ਕਿਸੇ ਨਾਲ ਵੀ ਨਹੀਂ ਖੜਦੇ ਹੈਗੇ। ਇਹਨਾਂ ਨੇ ਤਾਂ ਸਭ ਤੋਂ ਪਹਿਲਾਂ ਕਹਿੰਦਾ ਵੀ ਅੱਗੇ ਕਹਾਵਤ ਹੁੰਦੀ ਸੀ ਨਾ ਵੀ ਆਪਣਾ ਮਾਰੂ ਸਾਵੇਂ ਸਿੱਟੂ, ਹੁਣ ਤਾਂ ਇਹ ਆਪਣੇ ਨੂੰ ਮਾਰ ਕੇ ਪੂਰੀ ਬਲਦੀ ਅੱਗ ਸਿੱਟਦੇ ਨੇ। ਕਿੰਨੇ ਮਾਰੇ ਨੇ? ਪ੍ਰਸ਼ਾਂਤ ਭੂਸ਼ਣ ਜਿਹੜਾ ਹਿੰਦੁਸਤਾਨ ਦਾ ਬਿਹਤਰ ਵਕੀਲ ਆ, ਉਹਨੇ ਇੱਕ ਕਰੋੜ ਰੁਪਈਆ ਵਾਈਟ ਮਨੀ ਜਿਹੜੀ ਹੈਗੀ ਆ, ਜਿਸ ਦਿਨ ਪਾਰਟੀ ਫਾਰਮ ਹੋਈ ਆਮ ਆਦਮੀ ਪਾਰਟੀ, ਇਹਨਾਂ ਨੂੰ ਦਿੱਤੀ ਸੀ। ਚਿੱਟਾ ਪੈਸਾ, ਦੋ ਨੰਬਰ ਦਾ ਨਹੀਂ, ਕਾਲਾ ਨਹੀਂ, ਔਨ ਰਿਕਾਰਡ ਪੈਸਾ ਦਿੱਤਾ ਗਿਆ। ਉਹ ਤੋਂ ਬਾਅਦ ਜੋਗਿੰਦਰ ਯਾਦਵ, ਉਹ ਤੋਂ ਬਾਅਦ ਪੰਜਾਬ ਦਾ ਆਜੀ ਆਪਾਂ ਸੁਖਪਾਲ ਸਿੰਘ ਖਹਿਰਾ, ਡਾਕਟਰ ਧਰਮਜੀਤ ਗਾਂਧੀ, ਸਰਦਾਰ ਹਰਿੰਦਰ ਸਿੰਘ ਜੀ ਖਾਲਸਾ, ਇਹਦੇ ਨਾਲ ਹੀ ਕੁਮਾਰ ਵਿਸ਼ਵਾਸ, ਕਿਰਨ ਬੇਦੀ। ਕੀ ਉਹਨਾਂ ਲੋਕਾਂ ਦੇ ਵਿੱਚ ਕੋਈ ਐਬਿਲਿਟੀ ਨਹੀਂ ਸੀ ਜਾਂ ਉਹ ਇਮਾਨਦਾਰ ਨਹੀਂ ਸੀ? ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਮਾਡਲ ਮੂਡਲ ਕੋਈ ਨਹੀਂ ਇਹਨਾਂ ਦਾ, ਇਹ ਤਾਂ ਜਵਾਕਾਂ ਵਾਲੀਆਂ ਖੇਡਾਂ ਕਰਦੇ ਨੇ, ਜਿਵੇਂ ਛੋਟੇ ਛੋਟੇ ਜਵਾਕ ਪੰਜ ਛੇ ਸਾਲ ਦੇ ਕਦੇ ਰੋੜੇ ਮਾਰਨ ਲੱਗ ਗਏ, ਫੇਰ ਇਕੱਠੇ ਹੋ ਗਏ ਤੇ ਕਦੇ ਮਿੱਟੀ 'ਚ ਲਿਬੜ ਗਏ, ਉਹੋ ਜਿਹੇ ਇਹਨਾਂ ਦੀਆਂ ਹਰਕਤਾਂ ਨੇ। ਇਹ ਸਟੇਟ ਚਲਾਉਣ ਦੇ ਕਾਬਲ ਬੰਦੇ ਥੋੜ੍ਹਾ ਨੇ। ਤੇ ਮੈਨੂੰ ਤਾਂ ਹੁਣ ਇਹਨਾਂ ਉੱਪਰ ਇਹ ਵੀ ਲੱਗਣ ਲੱਗ ਗਿਆ ਵੀ ਯਾਰ ਇਸ ਬੰਦੇ ਦੇ ਉੱਤੇ ਜਿਹੜਾ ਜਿਹਦੀ ਮਾਨਸਿਕਤਾ ਹੀ ਬਹੁਤ ਦਬੂ ਆ, ਉਹਦੇ ਪਰ ਡਿਸਕਸ ਵੀ ਕੀ ਕਰੀਏ।
ਹੁਣ ਕਹਿੰਦੇ ਕਿ ਪੂਰੇ ਦੇਸ਼ ਨੂੰ ਦਿਖਾ ਦਾਂਗੇ ਪੰਜਾਬ ਮਾਡਲ ਕੀ ਹੈ। ਨਵਜੋਤ ਸਿੰਘ ਸਿੱਧੂ ਵੀ ਕਹਿੰਦੇ ਨੇ ਕਿ ਅਸੀਂ ਪੰਜਾਬ ਮਾਡਲ ਉਹ ਲਿਆਵਾਂਗੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਸੀਗਾ ਰਾਜ ਸੀਗਾ, ਉਹ ਅਸੀਂ ਸਥਾਪਿਤ ਕਰਾਂਗੇ। ਫਿਰ ਹੁਣ ਜਿਹੜਾ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਅਸੀਂ ਪੰਜਾਬ ਮਾਡਲ ਦਿਖਾਵਾਂਗੇ ਦੇਸ਼ ਨੂੰ, ਉਹ ਕਿਹੜਾ ਮਾਡਲ ਹੋਏਗਾ? ਤੁਹਾਡੇ ਧਿਆਨ ਦੇ ਵਿੱਚ ਹੈ ਕਿ ਕਿਹੜਾ ਹੋਏਗਾ, ਜਾਂ ਤੁਸੀਂ ਇੱਕ ਦੱਸਣਾ ਚਾਹੋਗੇ ਕਿ ਸਾਡਾ ਪੰਜਾਬ ਮਾਡਲ ਇਹ ਹੈ, ਇਹਨੂੰ ਲਾਗੂ ਕਰੋ?
ਹੁਣ ਮੈਂ ਤੁਹਾਨੂੰ ਇੱਕ ਨਵੀਂ ਦੱਸਦਾ, ਨਵੀਂ ਨਿਊਜ਼ ਅੱਜ ਇੱਕ ਹੋਰ ਨਿਕਲ ਕੇ ਆ ਗਈ। ਇਹ ਸਰਦਾਰ ਭਗਤ ਸਿੰਘ ਨੂੰ ਮਾਡਲ ਬਹੁਤ ਮੰਨਦੇ ਨੇ, ਪੱਗ ਵੀ ਬੰਨ੍ਹਦੇ ਨੇ, ਰੰਗ ਉਹੀ ਆ ਨਾ। ਕਹਿੰਦੇ ਨੇ ਅਸੀਂ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਲਵਾਤੀਆਂ ਜੀ, ਦਫ਼ਤਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ। ਚਲੋ ਚੰਗੀ ਗੱਲ ਆ, ਕੋਈ ਗੱਲ ਨਹੀਂ, ਹੋਣਾ ਚਾਹੁੰਦਾ।
ਤੁਹਾਨੂੰ ਪਤਾ ਵੀ ਉਹਨਾਂ ਦਾ ਬਿੱਲ ਵੀ ਨਹੀਂ ਭਰਿਆ ਬਿਜਲੀ ਦਾ, ਜਿਹੜਾ ਉਹ ਘਰ ਸਰਕਾਰੀ ਸਮਾਰਕ ਆ, ਉੱਥੇ ਮੱਥਾ ਟੇਕਣ ਵੀ ਜਾਂਦੇ ਨੇ ਇਹ, ਉਹਦਾ ਬਿੱਲ ਪੈਂਡਿੰਗ ਆ,
ਉਹ ਕਨੈਕਸ਼ਨ ਕੱਟਤਾ ਸੀਗਾ ਸਰਕਾਰ ਨੇ।
ਤੇ ਉਹ ਕਨੈਕਸ਼ਨ ਕੱਟਿਆ ਜਾ ਜਾ ਸਕਦਾ ਤੇ ਹੁਣ ਵੀ ਜਿਹੜਾ ਹੈਗਾ ਬਿੱਲ ਪੈਂਡਿੰਗ ਹੈਗਾ। ਤੇ ਇਹ ਪੰਜਾਬ ਮਾਡਲ ਆ। ਤੇ ਸਿਰਫ ਤੁਸੀਂ ਇਸ਼ਤਿਹਾਰਾਂ ਦੇ ਵਿੱਚ ਵੀ ਬੰਬੇ ਏਅਰਪੋਰਟ ਤੇ, ਦਿੱਲੀ ਏਅਰਪੋਰਟ ਤੇ ਵੱਡੀ ਫੋਟੋ ਲਾਤੀ ਵੀ ਛਿਆਸੀ ਹਜ਼ਾਰ ਕਰੋੜ ਰੁਪਏ ਦਾ ਨਿਵੇਸ਼, ਉਹ ਦੱਸੋ ਤਾਂ ਸਹੀ ਕਿੱਥੇ ਆ? ਪਿੱਛੇ ਜੇ ਬੀ ਐਮ ਡਬਲਿਊ ਦਾ ਪ੍ਰੋਜੈਕਟ ਲਾਇਆ ਸੀ ਇਹਨਾਂ ਨੇ ਇੱਕ, ਉਹ ਤਾਂ ਆਲਰੇਡੀ ਪਿਛਲੇ ਵੀਹ ਸਾਲ ਤੋਂ ਫੈਕਟਰੀ ਚੱਲਦੀ ਆ ਤੇ ਉਹ ਵੈਂਡਰ ਨੇ ਬੰਦੇ, ਜਿਹੜੀ ਮਰਜ਼ੀ ਕੰਪਨੀ ਉਹਨਾਂ ਤੋਂ ਜਿਹੜਾ ਪ੍ਰੋਡਕਟ ਬਣਾ ਸਕਦੀ ਸੀ। ਤੇ ਮੁੱਖ ਮੰਤਰੀ ਸਾਹਿਬ ਆਪਣਾ ਠੱਪਾ ਲਾਉਣ ਲੱਗੇ, ਮਿੰਟ ਲਾਉਂਦੇ। ਪਿੱਛੇ ਇਹਨਾਂ ਨੇ ਨੌਕਰੀਆਂ ਦਿੱਤੀਆਂ ਵੀ ਇੱਕ ਆ ਇੱਧਰ ਉੱਪਰ ਨਾ ਕੰਢੀ ਦੇ ਖੇਤਰ ਦਾ ਪਿੰਡ ਸੀਗਾ, ਕਹਿੰਦੇ ਆ ਪਹਿਲੀ ਕੁੜੀ ਆ ਜਿਹਨੂੰ ਅਸੀਂ ਮਾਸਟਰੀ ਮਾਸਟਰ ਲਾ ਦਿੱਤੀ ਆ। ਉੱਥੇ ਬੰਦੇ ਉੱਠ ਕੇ ਆ ਗਏ ਦੋ ਸ਼ਿਮਲੇ ਤੋਂ, ਉਹ ਕਹਿੰਦਾ ਬਾਈ ਜੀ ਮੈਂ ਉੱਨੀ ਸੌ ਸੱਠ ਦਾ ਪ੍ਰੋਫੈਸਰ ਲੱਗਿਆ ਹੋਇਆ, ਉਸੇ ਪਿੰਡ 'ਚ ਜੰਮਿਆ ਪਲਿਆ। ਉਹਨੇ ਗਿਣਾ ਤੇ ਵੀ ਇੰਨੇ ਫੌਜੀ ਸਾਡੇ ਪਿੰਡ 'ਚ ਇੰਨੇ ਪਹਿਲਾਂ ਨੌਕਰੀਆਂ ਕਰ ਚੁੱਕੇ ਨੇ ਕਰ ਚੁੱਕੇ ਨੇ। ਯਾਨੀ ਸ਼ਰਮਨਾਕ ਵਤੀਰਾ। ਪੰਜਾਬ ਮਾਡਲ, ਗੱਲ ਤਾਂ ਹੁਣ ਇੱਥੇ ਖੜ ਗਈ ਵੀ ਪੰਜਾਬ ਦੇ ਵਿੱਚ ਜੇ ਤੁਸੀਂ ਕੋਈ ਮਾਡਲ ਲਾਗੂ ਕਰਨਾ, ਪਹਿਲਾਂ ਤਾਂ ਹੁਣ ਪਹਿਲੀ ਡਿਮਾਂਡ ਜਿਹੜੀ ਹੈਗੀ ਆ ਪੰਜਾਬ ਪੰਜਾਬੀਆਂ ਲਈ। ਅਸੀਂ ਕਿਸੇ ਦੇ ਖਿਲਾਫ ਨਹੀਂ, ਕੋਈ ਕਿਸੇ ਲੇਬਰ ਦੇ ਖਿਲਾਫ ਨਹੀਂ, ਜਿਹਨੂੰ ਪੰਜਾਬ 'ਚ ਅੱਜ ਕੱਲ੍ਹ ਭਈਆਂ ਦੇ ਖਿਲਾਫ ਰੌਲਾ ਪਾਉਣ, ਅਸੀਂ ਇਸ ਗੱਲ ਦੇ ਖਿਲਾਫ ਹਾਂ ਵੀ ਯਾਰ ਆਓ ਤੁਸੀਂ ਕੰਮ ਕਰੋ, ਪਰ ਇੱਥੇ ਭਾਗੀਦਾਰੀ ਤੁਹਾਡੀ ਕੋਈ ਨਹੀਂ। ਤੁਸੀਂ ਲਾ ਐਂਡ ਆਰਡਰ ਤੁਹਾਨੂੰ ਮੇਨਟੇਨ ਕਰਕੇ ਦੇਣੇ, ਲੋੜ ਹੁੰਦੀ ਆ ਸਮਿਆਂ ਦੀ। ਤੁਸੀਂ ਮਹਾਰਾਸ਼ਟਰ ਚਲੇ ਜਾਓ, ਉੱਥੇ ਸ਼ਿਵ ਸੈਨਾ ਚਾਹੇ ਊਧਵ ਠਾਕਰੇ ਵਾਲੀ ਆ, ਉਹ ਜਦੋਂ ਵੀ ਟਿਕਟ ਦੇਣੀ ਆ, ਚਾਹੇ ਐਮਸੀ ਤੋਂ ਲੈ ਕੇ ਐਮਪੀ ਤੱਕ ਟਿਕਟ ਆ, ਉਹਨਾਂ ਨੇ ਪਹਿਲਾਂ ਪੁੱਛਦੇ ਆ। ਉੱਥੇ ਇੱਕ ਸਵਾਲ ਆ, ਮੈਨੂੰ ਵੀ ਕਾਫੀ ਦੇਰ ਬਾਅਦ ਸਮਝ ਆਇਆ ਵੀ ਉਹ ਕਹਿੰਦੇ, ਮੈਂ ਕਿਹਾ ਵੀ ਤੁਹਾਡਾ ਕੀ ਮਾਪਦੰਡ ਕੀ ਆ? ਕਹਿੰਦਾ ਅਸੀਂ ਇੱਕ ਗੱਲ ਪੁੱਛਦੇ ਆ ਵੀ ਤੁਸੀਂ ਭੂਮੀ ਪੁੱਤਰ ਹੋ। ਭੂਮੀ ਪੁੱਤਰ ਦਾ ਮਤਲਬ ਉੱਥੇ ਇਹ ਆ ਵੀ ਤੁਸੀਂ ਲੋਕਲ ਹੋ, ਤਾਂ ਤੁਹਾਨੂੰ ਐਮਸੀ ਦੀ ਵੀ ਟਿਕਟ ਮਿਲਣੀ ਆ। ਯਾਨੀ ਰਾਜ ਸੱਤਾ ਦੇ ਵਿੱਚ ਭਾਗੀਦਾਰੀ ਕਿਸੇ ਨੂੰ ਨਹੀਂ, ਕੰਮ ਚਾਹੇ ਜਾ ਕੇ ਉੱਥੇ ਧਰਮਿੰਦਰ ਕਰੀ ਜਾਵੇ, ਅਮਿਤਾਭ ਬੱਚਨ ਕਰੀ ਜਾਵੇ, ਪੰਜਾਬ ਦੇ ਹੀਰੋ ਕਰੀ ਜਾਣ, ਕੋਈ ਰੋਕ ਟੋਕ ਨਹੀਂ। ਦੂਜੀ ਗੱਲ, ਦੋ ਚੀਜ਼ਾਂ ਨੇ, ਇੱਕ ਤਾਂ ਪੰਜਾਬ ਦੇ ਲੋਕਾਂ ਦੀ ਸਹੀ ਭਾਗੀਦਾਰੀ ਤਾਂ ਕਿ ਜਿਹੜੀ ਰਿਵਰਸ ਮਾਈਗ੍ਰੇਸ਼ਨ ਹੋ ਸਕੇ, ਪੰਜਾਬ ਦੇ ਲੋਕਾਂ ਨੂੰ ਲੱਗੇ, ਇਹ ਮਾਡਲ ਲਾਗੂ ਕਰਨਾ ਪਏਗਾ। ਦੂਜਾ, ਲਾ ਐਂਡ ਆਰਡਰ ਕਿੱਥੇ ਆ ਜੀ ਤੁਹਾਡਾ? ਰੋਜ਼ ਧਮਕੀ ਆਉਂਦੀ ਆ, ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਸਹਿਯੋਗੀ ਨੂੰ ਤੀਹ ਲੱਖ ਦੀ ਧਮਕੀ ਆਈ ਤੇ ਗੋਲੀਆਂ ਚਲਾ ਦਿੱਤੀਆਂ। ਤੇ ਇੱਥੇ ਘੱਟੋ ਘੱਟ ਅੱਜ ਆਪਾਂ ਮੋਹਾਲੀ ਵਰਗਾ ਸ਼ਹਿਰ, ਜਿੱਥੇ ਵੱਡੇ ਜਿਹੜੇ ਡੀਲਰ ਨੇ, ਪ੍ਰਾਪਰਟੀ ਹਬਸ ਨੇ, ਉਹ ਜਦੋਂ ਮਾੜਾ ਜਿਹਾ ਰਾਈਜ਼ ਕਰਦੇ ਨੇ ਦੋ ਰੁਪਈਏ ਕਮਾ ਲਏ ਬੰਦਾ। ਤੁਹਾਨੂੰ ਪਤਾ ਵੀ ਇੰਡੀਅਨ ਸਿਸਟਮ ਦੇ ਵਿੱਚ ਕਮਾਈ ਕਰਨੀ ਕਿੰਨੀ ਔਖੀ ਆ। ਜਿਸ ਪ੍ਰਕਾਰ ਦਾ ਇੱਥੇ ਸਿਸਟਮ ਆ, ਜੁਡੀਸ਼ੀਅਲ ਸਿਸਟਮ ਆ, ਸੋਸ਼ਲ ਸਿਸਟਮ ਸਾਡਾ ਹੈਗਾ, ਉਹਦੇ ਵਿੱਚੋਂ ਨਿਕਲਣਾ, ਲਿਟੀਗੇਸ਼ਨ 'ਚ ਬੰਦੇ ਉਲਝ ਜਾਂਦੇ ਨੇ ਵਿਚਾਰੇ, ਤੇ ਨਾਲ ਹੀ ਇੱਕ ਥ੍ਰੈਟ ਆ ਜਾਂਦੀ ਆ। ਇਹਦਾ ਮਤਲਬ ਕਿਤੇ ਨਾ ਕਿਤੇ ਜਾਂ ਤਾਂ ਪੁਲਿਸ ਦੀ ਅਣਗਹਿਲੀ ਆ ਜਾਂ ਪੁਲਿਸ ਦੇ ਥੱਲੇ ਵਾਲੇ ਅਫਸਰ ਇਸ ਪ੍ਰਕਿਰਿਆ ਨੂੰ ਚਲਾ ਰਹੇ ਆ, ਕਿਉਂਕਿ ਜਦੋਂ ਸਰਕਾਰ ਦੇ ਉੱਪਰ ਕੰਟਰੋਲ ਨਹੀਂ। ਹੁਣ ਇਹ ਕਿਹੜਾ ਪੰਜਾਬ ਮਾਡਲ ਦੇਣਾ ਚਾਹੁੰਦੇ ਆ? ਜਦੋਂ ਮੈਂ ਸੜਕ ਤੇ ਜਾਂਦਾ ਸੇਫ ਹੀ ਨਹੀਂ, ਮੈਂ ਜੀ ਇੱਥੇ ਕੰਮ ਕਿਵੇਂ ਕਰ ਲੂੰਗਾ ਜੀ, ਚਾਹੇ ਮੇਰੇ ਕੋਲ ਕਿੰਨਾ ਵੀ ਪੈਸਾ ਹੋਵੇ? ਮੈਂ ਜੀ ਇੱਥੇ ਕਿਵੇਂ ਪ੍ਰੋਗਰੈਸ ਕਰੂੰਗਾ ਆਪਣੀ? ਤੇ ਮੇਰੇ ਬੱਚੇ ਨਹੀਂ ਜਦੋਂ ਸੇਫ ਸੜਕ ਤੇ ਜਾਂਦੇ ਹੋਏ, ਕਾਲਜ ਪੜ੍ਹਦੇ ਹੋਏ, ਸਕੂਲ ਪੜ੍ਹਦੇ, ਤੁਸੀਂ ਜਿੰਨੇ ਮਰਜ਼ੀ ਵਧੀਆ ਬਿਲਡਿੰਗਾਂ ਬਣਾ ਦਿਓ। ਗੱਲ ਤਾਂ ਇਹ ਆ ਵੀ ਪੰਜਾਬ ਮਾਡਲ ਦੇ ਵਿੱਚ ਤਾਂ ਹੁਣ ਦੋ ਹੀ ਡਿਮਾਂਡਸ ਨੇ।
ਇੱਕ ਪੰਜਾਬ ਪੰਜਾਬੀਆਂ ਲਈ ਤੇ ਦੂਜਾ ਲਾ ਐਂਡ ਆਰਡਰ ਦੀ। ਪਹਿਲਾਂ ਤਾਂ ਹੁਣ ਇਹ ਗੱਲਾਂ ਸਿੱਧੀਆਂ ਕਰਨ ਵਾਲੀਆਂ ਹੋਈਆਂ, ਇੱਥੇ ਇੱਥੇ ਸਥਿਤੀ ਚਲੇਗੀ ਆ। ਤੇ ਜਿਸ ਪ੍ਰਕਾਰ ਦੀਆਂ ਗੋਲੀਬਾਰੀ ਦੀਆਂ ਘਟਨਾ ਹੋ ਰਹੀਆਂ, ਕਤਲ, ਤੁਸੀਂ ਅਖਬਾਰ ਚੱਕ ਲਓ, ਪਹਿਲਾਂ ਤਿੰਨ ਚਾਰ ਤਾਂ ਕਤਲਾਂ ਦੀ ਸਟੋਰੀਆਂ ਆਉਂਦੀਆਂ ਪੰਜਾਬ ਦੇ ਵਿੱਚ, ਲੋਕ ਪੰਜਾਹ ਪੰਜਾਹ ਹਜ਼ਾਰ ਲੈ ਕੇ ਬੰਦਾ ਮਾਰੀ ਜਾਂਦੇ ਨੇ, ਤੇ ਤੁਸੀਂ ਖੜੇ ਕਿੱਥੇ ਹੋ? ਤੇ ਤੁਸੀਂ ਪੰਜਾਬ ਬਦਲਣ ਇਹਨਾਂ ਦਾ ਹੁਣ ਜਲੂਸ ਨਿਕਲਿਆ ਪਿਆ। ਹੁਣ ਕਹਾਣੀ ਬਿੱਲੀ ਜਿਹੜੀ ਥੈਲਿਓਂ ਬਾਹਰ ਆ ਗਈ। ਭਗਵੰਤ ਮਾਨ ਤਾਂ ਸਿਰਫ ਆਪਣਾ ਚੰਮ ਬਚਾ ਰਿਹਾ। ਤੇ ਉਹ ਪਿੱਛੇ ਪੁੱਛਿਆ ਸੀ ਸੁਖਪਾਲ ਸਿੰਘ ਖਹਿਰੇ ਨੇ, ਚਲੋ ਮਾਤਾ ਸਾਰਿਆਂ ਦੀਆਂ ਹੁੰਦੀਆਂ ਵੀ ਆਸਟ੍ਰੇਲੀਆ ਦੇ ਗੇੜੇ ਕਾਹਤੇ ਵੱਜ ਰਹੇ ਆ, ਉੱਥੇ ਕਿਹੜਾ ਮਾਡਲ ਲਾਗੂ ਕਰਨਾ? ਇਹਦੇ ਵੀ ਵੱਜ ਰਹੇ ਨੇ ਤੇ ਉਹਨਾਂ ਦੇ ਵੀ ਵੱਜ ਰਹੇ ਨੇ। ਇਹ ਸਾਰਾ ਮੈਨੂੰ ਇਹ ਲੱਗਦਾ ਵੀ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਗੱਲ ਕੀਤੀ ਆ, ਹਰੇਕ ਸਟੇਟ ਦੇ ਵਿੱਚ ਨਹੀਂ ਰੋਕ ਸਕਦੇ ਤੁਸੀਂ, ਕਿਉਂਕਿ ਸਿਸਟਮ ਹੀ ਸਾਡਾ ਇਦਾਂ ਦਾ। ਇੱਕ ਦੋ ਨੰਬਰ ਦਾ ਰੈਵਨਿਊ ਜਨਰੇਟ ਹੁੰਦਾ, ਚਾਹੇ ਉਹ ਬੱਸ ਪਹਿਲਾਂ ਬੱਸਾਂ ਦੇ ਪਰਮਿਟਾਂ 'ਚ ਹੁੰਦਾ ਸੀ, ਕਈ ਬੰਦੇ ਨੌਕਰੀਆਂ 'ਚੋਂ ਕਰੀ ਜਾਂਦੇ ਸੀਗੇ। ਪੰਜਾਬ ਦੇ ਵਿੱਚ ਹੁਣ ਜਿਹੜਾ ਇੱਕ ਤਾਂ ਐਕਸਾਈਜ਼ ਸ਼ਰਾਬ ਤੋਂ ਤੇ ਨਾਲ ਜਿਹੜਾ ਰੈਵਨਿਊ ਹੁੰਦਾ ਖਾਸ ਕਰਕੇ I T ਦੀਆਂ ਜਿਹੜੀਆਂ ਨਵੀਆਂ ਲੇਅਰਸ ਨਿਕਲੀਆਂ ਨੇ, ਤੇ ਇੱਕ ਤੀਜਾ ਹੈਗਾ ਮਾਈਨਿੰਗ ਤੋਂ, ਉਹਦੇ ਵਿੱਚ ਨਿਕਲਣਾ ਹੀ ਨਿਕਲਣਾ। ਠੇਕੇਦਾਰ ਬਿਨਾਂ ਸਰਕਾਰ ਤੋਂ ਦਸ ਮਿੰਟ ਜੇ ਕੋਈ ਰੇਤੇ ਦੀ ਖੱਟ ਚਲਾ ਕੇ ਦਿਖਾ ਦੇਵੇ, ਠੀਕ ਆ, ਤਾਂ ਮੈਂ ਕਹਿ ਦੂੰ ਠੀਕ ਆ ਮੈਂ ਉਹਦਾ ਦੇਣਦਾਰ ਹਾਂ। ਉਹ ਜਿਹੜਾ ਰੈਵਨਿਊ ਆ ਉਹ ਕਿੱਥੇ ਜਾ ਰਿਹਾ? ਪੰਜਾਬ ਦੇ ਐਮ ਐਲ ਏ ਕਹਿੰਦੇ ਬਾਈ ਸਾਨੂੰ ਤਾਂ ਕੋਈ ਧੇਲਾ ਨਹੀਂ ਦਿੰਦਾ, ਠੀਕ ਆ ਜੀ, ਸਾਡੇ ਕਹੇ ਤੇ ਤਾਂ ਪਟਵਾਰੀ ਕੰਮ ਨਹੀਂ ਕਰਦਾ। ਵੱਡੀਆਂ ਗੱਲਾਂ ਤਾਂ ਛੱਡੋ, ਤੇ ਜੇ ਕੋਈ ਬਦਲੀ ਕਰਾਉਣੀ ਆ ਪਹਿਲਾਂ ਦਿੱਲੀ ਕਹਿਣਾ ਪੈਂਦਾ, ਦਿੱਲੀ ਵਾਲੇ ਫਿਰ ਫੋਨ ਕਰਦੇ ਨੇ, ਫਿਰ ਉਹ ਜਾ ਕੇ ਹੁੰਦਾ ਕੰਮ, ਜੇ ਫਿਰ ਉਹ ਕਹਿੰਦੇ ਵੀ ਨਹੀਂ ਜੇ ਹੋਣੇ ਵਾਲਾ ਨਹੀਂ। ਇਹਦਾ ਮਤਲਬ ਜਿਹੜਾ ਰੈਵਨਿਊ ਟਰਾਂਸਫਰ ਹੈਗਾ ਉਹ ਡਾਇਰੈਕਟ ਦਿੱਲੀ ਆ। ਅਗਲੇ ਨੇ ਐਮ ਐਲ ਏ ਤੋਂ ਕੀ ਕਰਾਉਣਾ ਜੀ? ਅਗਲਾ ਕਹਿੰਦਾ ਵੀ ਉਹ ਉੱਥੇ ਤੁਹਾਡੀ ਫਾਈਲ ਚਲੇਗੀ, ਤੇ ਅਗਲਾ ਅਪਰੋਚ ਕਰਕੇ ਫਿਰ ਜਿਹੜਾ ਕੋਈ ਬੰਦਾ ਲਿੰਕ ਹੁੰਦਾ ਉੱਥੇ ਚਲੇ ਜਾਂਦਾ। ਤੇ ਬਿਨਾਂ ਮੈਨੂੰ ਨਹੀਂ ਲਾਇਆ ਹੁਣ ਜੋ ਨਿਕਲਿਆ ਉੱਥੇ ਸ਼ਰਾਬ ਘਟਾਲੇ ਜਿਹੜੇ ਅੰਦਰ ਗਏ ਨੇ ਇਹ, ਤੇ ਇਹ ਜਦੋਂ ਸ਼ਰਾਬ ਵਾਲੇ ਕੰਮ 'ਚ ਪੈਸੇ ਲੈ ਸਕਦੇ ਆ, ਬਾਕੀਆਂ ਦਾ ਬਹੁਤ ਸੌਖਾ ਰੇਤੇ ਵਾਲੇ 'ਚ ਲੈਣਾ, ਠੀਕ ਆ। ਇਸ ਕਰਕੇ ਜਿਹੜਾ ਰੈਵਨਿਊ ਇਹ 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 ਮਾਡਲ ਮੈਨੂੰ ਲੱਗਦਾ ਵੀ ਇਹ ਮੈਂ ਤਾਂ ਹੱਥ ਬੰਨ੍ਹਦਾ ਕਿਤੇ ਇਹ ਮਾਡਲ ਲਿਆ ਕੇ ਹੋਰ ਨਾ ਲਾਗੂ ਕਰ ਦੇਣ ਵੀ ਸਾਰਾ ਪੈਸਾ ਪਹਿਲਾਂ ਦਿੱਲੀ ਜਾਊਗਾ। ਜਿਵੇਂ ਹੁਣ ਸੈਂਟਰ ਸਰਕਾਰ ਨੂੰ ਕਹੀ ਜਾਂਦਾ ਨਾ ਆਰ ਡੀ ਐਫ ਰੋਕਿਆ, ਅਸੀਂ ਸੁਪਰੀਮ ਕੋਰਟ ਜਾਵਾਂਗੇ, ਹਾਈ ਕੋਰਟ ਜਾਵਾਂਗੇ, ਭਗਵੰਤ ਮਾਨ ਰੌਲਾ ਪਾਉਂਦਾ। ਬਾਈ ਜੀ ਗੱਲ ਇਹ ਆ ਵੀ ਅਗਲੇ ਕਹਿੰਦੇ ਆਡਿਟ ਕਰਾਓ, ਅਸੀਂ ਤਾਂ ਪੈਸਾ ਦੇਵਾਂਗੇ। ਮੈਂ ਆਪਾਂ ਸਪੋਜ਼ ਕਰੋ, ਮੈਂ ਉਹਨੂੰ ਪੰਜਾਬੀ ਸਮਝਾਉਣ ਦੀ ਕੋਸ਼ਿਸ਼ ਕਰਦਾ, ਮੈਂ ਤੁਹਾਨੂੰ ਸੌ ਰੁਪਇਆ ਦਿੱਤਾ, ਤੁਸੀਂ ਮੇਰੇ ਪਰਿਵਾਰ ਦੇ ਅੰਗ ਹੋ, ਮੈਂ ਤੁਹਾਨੂੰ ਮੈਂ ਲਾਣੇਦਾਰ ਹਾਂ, ਮੈਂ ਉਹ ਸੌ ਰੁਪਏ ਦਾ ਪੁੱਛੂੰਗਾ ਤਾਂ ਸਹੀ ਨਾ ਵੀ ਭਾਈ ਤੈਂ ਕਿੱਥੇ ਖਰਚਿਆ। ਤੂੰ ਤੁਸੀਂ ਕਹੋਗੇ ਵੀ ਪੰਜਾਹ ਰੁਪਏ ਜੀ ਮੇਰੀ ਮੇਨਟੇਨੈਂਸ ਕੋਸਟ ਆ ਗਈ, ਮੇਰੇ ਵਹੀਕਲ ਦੇ ਉੱਤੇ ਲੱਗ ਗਏ, ਵੀਹ ਰੁਪਏ ਦਾ ਮੈਂ ਖਾਣਾ ਖਾ ਲਿਆ, ਕੋਈ ਆਡਿਟ ਤਾਂ ਹੁੰਦਾ ਨਾ। ਇੱਥੇ ਤਾਂ ਆਡਿਟ ਹੀ ਕੋਈ ਨਹੀਂ ਸੀਗਾ। ਤੇ ਉਹ ਜਦੋਂ ਹੁਣ ਸੈਂਟਰ ਵਾਲੇ ਪੁੱਛਦੇ ਨੇ ਵੀ ਪੈਸੇ ਦਾ ਹਿਸਾਬ ਕਿਤਾਬ ਦੇ ਦਿਓ, ਤੁਸੀਂ ਕਰਜ਼ਾ ਮੰਗੀ ਜਾਂਦੇ ਹੋ ਵਾਰ-ਵਾਰ, ਆਰ ਡੀ ਐਫ ਅਸੀਂ ਤੁਹਾਨੂੰ ਕਿੱਥੇ ਦੇ ਦਈਏ ਜਾਂ ਪਹਿਲਾਂ ਹੀ ਹਿਸਾਬ ਨਹੀਂ ਆਇਆ। ਤੇ ਜਦੋਂ ਸੌ ਦਾ ਹਿਸਾਬ ਨਹੀਂ ਆਇਆ ਤੇ ਮੁੜ ਕੇ ਤੁਸੀਂ ਕਹੋ ਵੀ ਹਜ਼ਾਰ ਰੁਪਈਆ ਦੇ ਦੇ, ਅਗਲਾ ਕਹਿੰਦਾ ਸੌ ਤਾਂ ਇਹਨੇ ਡੁੱਬਿਆ ਹੀ ਆ, ਪਤਾ ਨਹੀਂ ਕਿੱਥੇ ਕੀਤਾ ਹੋਏਗਾ। ਤੇ ਜਦੋਂ ਮੈਂ ਇੱਕ ਗੱਲ ਹੋਰ ਕਹਿਣਾ, ਮੈਨੂੰ ਬੜੀ ਚਿੰਤਾ, ਕਿਰਦਾਰ ਤੋਂ ਵਿਹੂਣੇ ਲੋਕ ਜਦੋਂ ਸੱਤਾ ਦੇ ਵਿੱਚ ਲੋਕਾਂ ਨਾਲ ਧੋਖਾ ਕਰਕੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਸੱਤਾ ਚ ਆਉਂਦੇ ਨੇ, ਤਾਂ ਫਿਰ ਜਿਹੜੀ ਲਕਾਈ ਲਈ ਕੋਈ ਚੰਗਾ ਸ਼ਗਨ ਨਹੀਂ ਹੁੰਦਾ। ਤੁਹਾਨੂੰ ਪੰਜਾਬੀਆਂ ਨੂੰ ਲੱਗਦਾ ਹੋਊਗਾ ਵੀ ਸਾਡਾ ਬਿੱਲ ਮਾਫ ਹੋ ਗਿਆ, ਬਿਜਲੀ ਤੋਂ ਅਸੀਂ ਬੜੀ ਰਿਲੀਫ ਆ, ਪਰ ਉਸ ਦੀ ਆੜ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਕਰੋਨਾ ਸ਼ੁਰੂ ਹੋਇਆ ਸਰਕਾਰ ਕੇਜਰੀਵਾਲ ਦੀ ਸੀ ਨਾ, ਲੋਕ ਭੁੱਲਦੇ ਨਹੀਂ। ਮੈਂ ਇੱਕ ਜਗ੍ਹਾ ਆਪਣੀ ਗੱਡੀ ਖੜੀ ਕਰਕੇ ਮੈਟਰੋ ਚੜ੍ਹਨਾ ਸੀ, ਤੇ ਮੈਂ ਉਹ ਗੱਡੀ ਖੜੀ ਕਰਕੇ ਅਚਨਚੇਤ ਮੇਰੇ ਢਾਠੀ ਬੰਨੀ ਸੀ, ਮੈਂ ਮੂੰਹ ਤੋਂ ਖੋਲ੍ਹ ਲਈ, ਪੁਲਿਸ ਵਾਲਿਆਂ ਨੇ ਮੇਰੀ ਫੋਟੋ ਖਿੱਚੀ, ਦੋ ਹਜ਼ਾਰ ਰੁਪਏ ਦੀ ਪਰਚੀ ਕੱਟੀ ਮੇਰੀ,
ਹੂੰ ਹੂੰ ਜੁਰਮਾਨਾ ਲਾਤਾ।
ਜੁਰਮਾਨਾ ਲਾ ਕੇ ਕੀ ਕਰੋਨਾ ਬਚ ਗਿਆ। ਤੇ ਮੇਰੇ ਵਰਗੇ ਪਤਾ ਨਹੀਂ ਕਿੰਨੇ ਕੁ ਲੋਕ ਉੱਥੇ ਡੰਗੇ ਗਏ ਹੋਣਗੇ। ਇਸ ਕਰਕੇ ਇੱਕ ਪਾਸੇ ਤਾਂ ਤੁਸੀਂ ਪਾਣੀ ਫ੍ਰੀ ਕਰੀ ਜਾਂਦੇ ਹੋ, ਉਹ ਕਰੋਨਾ ਪੀਰੀਅਡ ਦੇ ਵਿੱਚ ਜਿੰਨਾ ਗੰਡਾਸਾ ਦਿੱਲੀ ਦੇ ਵਿੱਚ ਚੱਲਿਆ, ਜਿੰਨਾ ਲੋਕਾਂ ਨੂੰ ਲੁੱਟਿਆ ਗਿਆ, ਤਾਂ ਮੈਨੂੰ ਇਹ ਲੱਗਦਾ ਬਾਕੀ ਕਿਤੇ ਸਿਸਟਮ ਦੇ ਵਿੱਚ ਨਹੀਂ ਲੁੱਟਿਆ ਗਿਆ। ਤੇ ਫਿਰ ਉਹ ਦੋ ਹਜ਼ਾਰ ਦੀ ਪਰਚੀ ਕੱਟ ਕੇ ਮੇਰਾ ਕਰੋਨਾ ਠੀਕ ਹੋ ਗਿਆ ਸੀ ਜਾਂ ਮੈਂ ਮੈਂ ਕਰੋਨੇ ਤੋਂ ਨਿਜਾਤ ਪਾ ਲਈ ਸੀ? ਹੋਣਾ ਨਾ ਹੋਣਾ ਵੱਖਰਾ ਮੈਟਰ ਸੀਗਾ। ਇਸ ਕਰਕੇ ਇਹ ਜਿਹੜੇ ਨੇ ਵੱਡੇ ਜਿਹੜੇ ਨੇ ਲੁੱਟ ਦੇ ਵਿੱਚ ਭਾਗੀਦਾਰ ਬਣ ਕੇ ਪੰਜਾਬ ਨੂੰ ਲੁੱਟਣਾ ਚਾਹੁੰਦੇ ਸੀ ਵੀ ਕਦੀ ਸਟੇਟ 'ਚ ਅਸੀਂ ਹੋਰ ਆ ਜਾਈਏ। ਇਹ ਹੁਣ ਇਹਨਾਂ ਦੀ ਉਡਾਰੀ ਸੀ ਵੀ ਅਸੀਂ ਨੈਸ਼ਨਲ ਲੀਡਰਸ਼ਿਪ ਵੱਲ ਜਾਈਏ, ਪਰ ਜਿਹੜੇ ਉਹ ਬੈਠੇ ਨੇ ਨਾ ਮੋਦੀ ਤੇ ਅਮਿਤ ਸ਼ਾਹ, ਉਹਨਾਂ ਦੀ ਜੋੜੀ ਆ, ਉਹਨਾਂ ਨੇ ਕਾਫੀ ਇਹਨਾਂ ਨੂੰ ਬਰਦਾਸ਼ਤ ਕੀਤਾ। ਹੁਣ ਜਦੋਂ ਅੱਖ 'ਚ ਰੜਕ ਬਣ ਕੇ ਚਾਹੇ ਛੋਟਾ ਸੀ, ਉਹਨਾਂ ਨੇ ਕੱਢ ਕੇ ਉਹ ਮਾਰਿਆ ਦਿੱਲੀ ਦੇ ਵਿੱਚੋਂ। ਹੁਣ ਭੱਜ ਕੇ ਦਿਖਾਵੇ। ਅੱਜ ਸਟੇਟਮੈਂਟ ਨਵੀਂ ਆ ਗਈ ਵੀ ਸੰਜੇ ਸਿੰਘ ਤੇ ਕੇਜਰੀਵਾਲ ਤੇ ਏਸੀਬੀ ਦੀ ਕਾਰਵਾਈ ਤਿਆਰ ਆ ਹੋਣ ਨੂੰ, ਕਿਉਂਕਿ ਇਹ ਜਵਾਬ ਨਹੀਂ ਦੇ ਰਿਹਾ ਕਈ ਗੱਲਾਂ ਦੇ, ਹੁਣ ਫਾਈਲਾਂ ਖੁੱਲਣਗੀਆਂ। ਹੁਣ ਇਸ ਕਰਕੇ ਮੈਨੂੰ ਨਹੀਂ ਲੱਗਦਾ ਪੰਜਾਬ ਮਾਡਲ ਇਹ ਹੋ ਸਕਦਾ ਵੀ ਪੰਜਾਬ ਵਾਲੇ ਆਪ ਇੱਕ ਗਰੁੱਪ ਬਣਾ ਕੇ ਆਪਣਾ ਇੱਕ ਨਵਾਂ ਮਾਡਲ ਪੇਸ਼ ਕਰ ਦੇਣ। ਇਹ ਹੋ ਸਕਦਾ। ਹੁਣ ਪੰਜਾਬ ਦਾ ਧੜਾ ਵੱਖਰਾ ਹੋਣ ਦੇ ਚਾਂਸਸ ਵੀ ਨੇ, ਪਰ ਉਹ 'ਚ ਇੱਕ ਸਮੱਸਿਆ, ਭਗਵੰਤ ਮਾਨ ਨੂੰ ਲੀਡਰ ਮੰਨਣ ਨੂੰ ਐਮਐਲਏ ਤਿਆਰ ਨਹੀਂ। ਠੀਕ ਆ, ਉਹ ਚੱਲੀ ਜਾ ਰਹੇ ਨੇ, ਪਰ ਉਹਨੂੰ ਲੀਡਰ ਨਹੀਂ ਮੰਨਦੇ। ਤੇ ਇਹ ਗੱਲਾਂ ਵੀ ਉੱਡ ਰਹੀਆਂ ਨੇ ਵੀ ਕਿਤੇ ਨਾ ਕਿਤੇ ਦਿੱਲੀ ਦੇ ਬੀਜੇਪੀ ਦੇ ਵੱਡੇ ਲੀਡਰਾਂ ਨਾਲ ਭਗਵੰਤ ਮਾਨ ਦੀ ਗੂੜੀ ਸਾਂਝ ਆ, ਉਹ ਇਹਨੂੰ ਬਚਾਈ ਤੁਰੇ ਆ ਰਹੇ ਨੇ। ਨਹੀਂ ਹਾਲ ਜਿਹੜਾ ਕੇਜਰੀਵਾਲ ਦਾ ਹੋਇਆ, ਜਿੱਦਣ ਮਾੜਾ ਜਿਹਾ ਟੇਢਾ ਹੋਇਆ, ਉਹੀ ਇਹਦਾ ਕਰਨਗੇ। ਇਸ ਕਰਕੇ ਪੰਜਾਬ ਮਾਡਲ ਦੀ ਨਾ ਕੋਈ ਪਰਿਭਾਸ਼ਾ, ਨਾ ਕੋਈ ਡੈਫੀਨੇਸ਼ਨ ਆ, ਨਾ ਕੋਈ ਗੱਲ ਆ, ਨਾ ਕੋਈ ਬਾਤ ਆ। ਐਵੇਂ ਦਗਮਜੇ ਮਾਰਦੇ ਨੇ ਬਿਨਾਂ ਗੱਲ ਤੋਂ, ਬਿਨਾਂ ਕਾਣਾ ਵੀ ਹੜ੍ਹ ਦੇ ਪਾਣੀ ਤੋਂ ਮੌਜੇ ਖੋਲ੍ਹੇ ਹੋਏ ਨੇ ਇਹਨਾਂ ਨੇ। ਤੇ ਸੀਐਮ ਸਾਹਿਬ ਤਾਂ ਹੁਣ ਤੁਹਾਨੂੰ ਪਤਾ ਹੀ ਆ ਮੈਂ ਕੀ ਕਹਾਂ, ਚਲੋ ਉਹਨਾਂ ਦਾ ਨਿੱਜੀ ਜੀਵਨ ਆ ਵੀ ਉਹ ਪੀ ਲੈਂਦੇ ਨੇ ਆਪਣੀ, ਉਹ ਤਾਂ ਬਰਗਾੜੀ ਭੋਗ ਤੇ ਪੀ ਕੇ ਚਲੇ ਗਏ ਸੀ, ਉਹ ਜੋ ਮਰਜ਼ੀ ਕਹਿ ਸਕਦਾ। ਕੱਲ੍ਹ ਵਾਲੀ ਸਟੇਟਮੈਂਟ ਵੀ ਮੈਂ ਦੇਖ ਲਈ, ਕੋਈ ਸੰਜੀਦਾ ਲੀਡਰ ਵਾਲੀ ਸਟੇਟਮੈਂਟ ਥੋੜ੍ਹਾ ਕਹਿੰਦਾ ਜੀ ਉਹ ਖਹਿਰੇ ਨੇ ਲੱਡੂ ਵੰਡ ਤੇ। ਉਹ ਯਾਰ ਇਹ ਮੈਟਰ ਥੋੜ੍ਹਾ, ਮੈਟਰ ਤਾਂ ਤੁਸੀਂ ਹਾਰ ਕੇ ਆਏ ਹੋ, ਅਗਲਾ ਤਾਂ ਵੰਡੂਗਾ ਹੀ, ਤੁਹਾਡਾ ਵਿਰੋਧੀ ਆ ਜੀ। ਬਾਜਵਾ ਸਾਹਿਬ ਆਪਣਿਆਂ ਦੀ ਖਿਆਲ ਕਰਨ, ਬਾਜਵਾ ਸਾਹਿਬ ਕਿਹੜਾ ਪਾਵਰ 'ਚ ਨੇ ਜਾਂ ਸਾਰੇ ਭੱਜਣ ਉਹਨਾਂ ਦੇ, ਪਾਵਰ 'ਚ ਤਾਂ ਤੁਸੀਂ ਆ, ਜੇ ਤੁਹਾਡੇ ਭੱਜ ਗਏ ਤੇ ਫਿਰ ਤੁਸੀਂ ਕਿੱਥੇ ਖੜੇ ਹੋ ਜੀ? ਇਸ ਕਰਕੇ ਇੱਕ ਨਾ ਮੈਨੂੰ ਇਹ ਲੱਗਦਾ ਵੀ ਹਾਰੀ ਹੋਈ ਲੜਾਈ ਲੜ ਰਹੇ ਨੇ। ਇਹਨਾਂ ਦਾ ਅੰਤ ਜਿਹੜਾ ਹੈਗਾ ਨਾ ਇਹਨਾਂ ਦਾ ਜ਼ਰੂਰ ਰਹੂਗਾ ਵੀ ਆਮ ਆਦਮੀ ਪਾਰਟੀ ਹੁੰਦੀ ਸੀ, ਜਿਵੇਂ ਇਹ ਕਹਿੰਦਾ ਸੀ ਨਾ ਇੱਕ ਸੀ ਕਾਂਗਰਸ, ਜਿਵੇਂ ਬੀਐਸਪੀ ਦਾ ਹਾਲ ਹੋਇਆ ਹੋਇਆ, ਮਾਇਆਵਤੀ ਠੀਕ ਆ ਇੱਕ ਵੱਡਾ ਚਿਹਰਾ ਬੈਠੀ ਆ, ਉਹ ਇਹਨਾਂ ਦੇ ਹਾਲਾਤ ਬਣ ਜਾਣਗੇ, ਕਿਉਂਕਿ ਉਹ ਵੀ ਇਸੇ ਤਰ੍ਹਾਂ ਸਕੈਂਡਲਾਂ ਦੇ ਵਿੱਚ ਫਸੀ ਸੀ। ਹਾਂ
ਬਸ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਉੱਤੇ ਕਹਿੰਦੇ ਤਲਵਾਰ ਲਟਕਾਤੀ ਉਹਨਾਂ ਦੇ ਧੌਣ ਤੇ ਉੱਤੇ। ਅਕਾਲੀ ਦਲ ਜਾਣਬੁੱਝ ਕੇ ਉਹਨਾਂ ਨੂੰ ਟਾਰਗੇਟ ਕਰ ਰਿਹਾ, ਕਿਰਦਾਰ ਕੁਸ਼ੀ ਕਰ ਰਿਹਾ ਹਰ ਚੀਜ਼ ਦੇ ਉੱਤੇ। ਕਮੇਟੀ ਕਮੇਟੀ ਬਣੀ ਸੀਗੀ, ਉਸ ਦੇ ਵਿੱਚ ਵੀ ਉਹਨਾਂ ਨੇ ਉਸ ਨੂੰ ਦੋਸ਼ੀ ਕਰਾਰ ਕੀਤਾ ਕਿ ਗਿਆਨੀ ਹਰਪ੍ਰੀਤ ਸਿੰਘ ਦੋਸ਼ੀ ਕਰਾਰ ਨੇ, ਇਸ ਕਰਕੇ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਬਰਖਾਸਤ ਕਰਦੇ ਆ, ਤਖਤ ਤੋਂ ਲਾਹਿਆ। ਉਸ ਤੋਂ ਬਾਅਦ ਫਿਰ ਜਿਹੜੇ ਕਾਰਜਕਾਰੀ ਸੀਗੇ ਸਾਰੀਆਂ ਸੇਵਾਵਾਂ ਖੋਹ ਲਈਆਂ। ਤੁਸੀਂ ਕਿਵੇਂ ਦੇਖ ਰਹੇ ਹੋ, ਕਿਰਦਾਰ ਕੁਸ਼ੀ ਹੋ ਰਹੀ ਹੈ ਕਿ ਵਾਕਈ ਜਥੇਦਾਰ ਐਵੇਂ ਦੇ ਸੀਗੇ?
ਨਹੀਂ ਦੇਖੋ, ਜਦੋਂ ਰਾਜਾ ਪਲੇ ਤਾਂ ਤੁਹਾਡੀ ਛਤਰ ਛਾਇਆ ਹੇਠੇ ਨੇ ਨਾ, ਇਹੀ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਸਰਕਾਰ ਸੀ ਨਾ, ਉਦੋਂ ਹੀ ਆਏ ਸਾਰੇ, ਇਹੀ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਸੀ। ਥੋੜ੍ਹਾ ਬਹੁਤਾ ਪ੍ਰਭਾਵ ਜ਼ਰੂਰ ਪੈਂਦਾ ਜਦੋਂ ਜਿਹੜਾ ਮੇਨ ਆਫਿਸ ਬੌਸ ਹੋਵੇ, ਤੁਹਾਡਾ ਆਫਿਸ ਦਾ ਹੈੱਡ ਹੋਵੇ, ਉਹ ਕਰਪਟ ਆ ਨਾ, ਫਿਰ ਥੱਲੇ ਜਿਹੜਾ ਚਾਹ ਫੜਾਉਣ ਆਉਂਦਾ ਉਹ ਵੀ ਕਰਪਟ ਹੋ ਜਾਂਦਾ। ਕਿਤੇ ਨਾ ਕਿਤੇ ਕਿਸੇ ਐਂਗਲ ਦੇ ਉੱਤੇ ਜਿਹੜੇ ਠੀਕ ਆ, ਇੰਨੀ ਵੀ ਜਿਹੜੀ ਸੁਹਿਰਦ ਨਹੀਂ ਹੋਣਾ ਚਾਹੀਦਾ ਬਾਹਲਾ ਵੀ ਯਾਰ ਤੁਸੀਂ ਤੇ ਉਹਦੇ ਕਰੈਕਟਰ ਨੂੰ, ਖਾਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਜਿਹੜੇ ਐਲੀਗੇਸ਼ਨ ਲੱਗੇ ਉਹਨਾਂ ਨੂੰ ਵੈਰੀਫਾਈ ਜ਼ਰੂਰ ਕਰਾਉਣਾ ਚਾਹੀਦਾ ਸੀਗਾ, ਖਾਸ ਕਰਕੇ।
ਵਿੱਚੋਂ ਕਈ ਮੈਂਬਰਾਂ ਨੇ ਵਿਰੋਧ ਵੀ ਕੀਤਾ ਕਿ ਜਿਹੜੀਆਂ ਚੀਜ਼ਾਂ ਨੇ ਸਾਨੂੰ ਤਾਂ ਦਿਖਾਓ, ਤੁਸੀਂ ਪੜ੍ਹ ਦਿੱਤੀਆਂ।
ਬਿਲਕੁਲ
ਕਈ ਮੈਂਬਰਾਂ ਨੇ ਵਿਰੋਧ ਕੀਤਾ ਉਸ ਚੀਜ਼ ਦਾ। ਕੀ ਲੱਗਦਾ ਕਿ ਉਹ ਕਾਪੀਆਂ ਵੰਡਣੀਆਂ ਚਾਹੀਦੀਆਂ ਸੀਗੀਆਂ, ਅਸਲ ਤੱਥ ਤਾਂ ਸਾਹਮਣੇ ਰੱਖਣੇ ਚਾਹੀਦੇ ਸੀਗੇ, ਜਾਂ ਫਿਰ ਇਸ ਨੂੰ ਐਂ ਹੀ ਬਸ ਇੱਕ ਜੁਮਲਾ ਬਣਾ ਕੇ ਪੇਸ਼ ਕਰ ਦੇਣਾ ਕਿ ਵੀ ਹਾਂ ਇਹ ਚੀਜ਼ ਹੋ ਗਈ?
ਦੇਖੋ, ਮੈਂ ਇੱਕ ਗੱਲ ਦੱਸਦਾ ਜਗਸੀਰ, ਲੱਖ ਦੋਸ਼ ਹੋਣ ਗਿਆਨੀ ਜੀ 'ਚ, ਗਿਆਨੀ ਹਰਪ੍ਰੀਤ ਸਿੰਘ 'ਚ, ਪਰ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਧਾਰਮਿਕ ਤੌਰ ਦੇ ਉੱਤੇ ਸਿੱਖਾਂ ਦੇ ਵਿੱਚੋਂ ਆਪਣੀ ਹੋਂਦ ਗਵਾ ਰਿਹਾ। ਇਸ ਇੰਸੀਡੈਂਟ ਨੇ ਆਮ ਲੋਕਾਂ ਨੂੰ ਲੱਗੇਗਾ ਵੀ ਬਾਹਲਾ ਪ੍ਰਭਾਵ ਨਹੀਂ ਪਾਉਣਾ, ਪਰ ਸੁਖਬੀਰ ਬਾਦਲ ਦੀ ਸਾਖ ਨੂੰ ਖੋਰਾ ਲੱਗਣਾ ਤੈਅ ਆ। ਸ਼੍ਰੋਮਣੀ ਅਕਾਲੀ ਦਲ ਜਿੰਨਾ ਸਰਵਾਈਵ ਕਰਨ ਦੀ ਕੋਸ਼ਿਸ਼ ਕਰ ਰਿਹਾ, ਓਨਾ ਹੀ ਕੋਈ ਨਾ ਕੋਈ ਆ ਕੇ ਜਿਹੜਾ ਡੈਂਟ ਜਿਹੜਾ ਨਵਾਂ ਪੈ ਰਿਹਾ, ਤੇ ਇਸ ਮਸਲੇ ਨੂੰ ਅੰਦਰ ਵੜ ਕੇ ਸੁਲਝਾਉਣਾ ਚਾਹੀਦਾ ਸੀ। ਕੋਈ ਐਡਾ ਇਸ਼ੂ ਨਹੀਂ ਸੀ, ਉਹਨਾਂ ਦੀਆਂ ਸੇਵਾਵਾਂ ਬਰਕਰਾਰ ਰੱਖਦੇ, ਕੋਈ ਗੱਲ ਨਹੀਂ, ਉਹਨਾਂ ਨੂੰ ਟਾਈਮ ਦਿੰਦੇ, ਪਰ ਜਿਸ ਪ੍ਰਕਾਰ ਪਹਿਲਾਂ ਹੀ ਬਦਨਾਮੀ ਦੇ ਤੁਸੀਂ ਤਾਂ ਪੁੜ ਚੱਕੀ ਫਿਰਦੇ ਹੋ ਸਿਰ ਦੇ ਉੱਤੇ, ਤੇ ਇਹ ਬਦਨਾਮੀ ਦਾ ਟਿੱਕਾ ਲੱਗ ਕੇ ਅਕਾਲੀ ਦਲ ਨੇ ਸਰਵਾਈਵ ਨਹੀਂ ਕਰਨਾ। ਤੇ ਜਿਹੜੇ ਦੋ ਚਾਰ ਪੋਲੀਟੀਕਲ ਸਲਾਹਕਾਰ ਸੁਖਬੀਰ ਦੇ ਨੇ, ਇਹ ਕਿਤੇ ਨਹੀਂ ਖੜਨੇ। ਆ ਹੁਣ ਤੁਸੀਂ ਵੇਖੋ, ਮਨਜਿੰਦਰ ਸਿੰਘ ਸਿਰਸਾ ਵੱਡਾ ਸਲਾਹਕਾਰ ਹੁੰਦਾ ਸੀ ਨਾ ਸੁਖਬੀਰ ਦਾ, ਉਹ ਦਿੱਲੀ ਉੱਥੋਂ ਜਾ ਕੇ ਅਗਲਾ ਆਪਣਾ ਜੁਗਾੜ ਲਾਉਂਦਾ ਰਵਾਇਤੀ ਰਾਜਨੀਤੀ ਦੇ ਵਿੱਚ। ਸੋ
ਆਪਣੇ ਐਮਐਲਏ ਬਣ ਕੇ ਰਜੌਰੀ ਗਾਰਡਨ ਤੋਂ ਉੱਥੋਂ।
ਮੈਂ ਹੋਰ ਨਾਂ ਗਿਣਾ ਦਿੰਦਾ, ਪਰਮਿੰਦਰ ਸਿੰਘ ਬਰਾੜ, ਉਹ ਮੁੰਡਾ ਰਵੀ ਕਰਨ ਕਾਹਲੋਂ, ਕਿੰਨੇ ਬੰਦੇ ਗਏ ਨੇ ਅਕਾਲੀ ਦਲ 'ਚ, ਜਗਦੀਪ ਨਕਈ ਹੋਣੀ, ਮੈਂ ਤਾਂ ਉਂਗਲੀਆਂ ਤੇ ਗਿਣ ਦਿੰਦਾ, ਇਹ ਅਕਾਲੀ ਦਲ 'ਚੋਂ ਗਏ ਨੇ ਨਾ। ਕਿਉਂਕਿ ਜਦੋਂ ਸੱਤਾ ਨਹੀਂ ਰਹਿੰਦੀ ਤੁਹਾਡੇ ਕੋਲੋਂ, ਫਿਰ ਤੁਹਾਡੇ ਕੋਲ ਆਈਡੀਓਲੋਜੀ ਹੁੰਦੀ ਆ। ਤੇ ਹੁਣ ਅਕਾਲੀ ਦਲ ਦਾ ਵੀ ਹਾਲਾਤ ਇਹ ਵੀ ਆਈਡੀਓਲੋਜੀ ਤਾਂ ਉਹਨਾਂ ਕੋਲ ਕੋਈ ਹੈ ਨਹੀਂ ਗੀ, ਨਾ ਕੋਈ ਆਈਡੀਓਲੋਜੀ ਦੇ ਉੱਪਰ ਕੰਮ ਕਰ ਰਹੇ ਨੇ, ਤੇ ਜਿਹੜੀ ਆਈਡੀਓਲੋਜੀ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਆ ਉਹਦੇ ਵਿੱਚ ਧਾਰਮਿਕ ਤੌਰ ਤੇ ਐਡੀਆਂ ਕੁਤਾਹੀਆਂ ਕੀਤੀਆਂ ਜਾ ਰਹੀਆਂ ਨੇ ਵੀ ਇਹ ਸ਼ਰਮਨਾਕ ਵਰਤਾਰੇ ਦੇ ਵਿੱਚ ਅਕਾਲੀ ਦਲ ਨੇ ਆਪਣਾ ਵੋਟ ਬੈਂਕ ਗਵਾ ਲਿਆ। ਤੇ ਇਹ ਸੁਖਬੀਰ ਸਿੰਘ ਬਾਦਲ ਨੂੰ ਹੁਣ ਚੰਗੇ ਬੰਦਿਆਂ ਨਾਲ, ਸੁਹਿਰਦ ਬੰਦਿਆਂ ਨਾਲ ਬੈਠ ਕੇ ਸੋਚਣ ਦੀ ਲੋੜ ਆ ਵੀ ਆਪਾਂ ਨੇ ਕਰਨਾ ਕੀ ਹੈ ਜੇ ਬਚਾਉਣਾ। ਅਦਰਵਾਈਜ਼ ਉਹਨਾਂ ਦੇ ਪੈਰਲਲ ਫੋਰਸ ਖੜੀ ਹੋ ਗਈ, ਦੋ ਐਮਪੀ ਅੰਮ੍ਰਿਤਪਾਲ ਹੋਣੀ ਜਿੱਤੇ ਹੋਏ ਨੇ, ਤੇ ਲੋਕ ਜੇ ਨਾ ਇਹ ਹਟੇ ਨਾ, ਤੇ ਲੋਕਾਂ ਨੇ ਫੇਰ ਝੁਕਾ ਕਿਸੇ ਨਾ ਕਿਸੇ ਪਾਸੇ ਕਰ ਲੈਣਾ। ਜੇ ਅਕਾਲੀ ਦਲ ਇਹ ਸਮਝਦਾ ਵੀ ਅਸੀਂ ਡੋਮੀਨੇਟ ਕਰ ਜਾਂਗੇ, ਹੁਣ ਡੋਮੀਨੈਂਸ ਨਹੀਂ ਹੋਣੀ।
ਬਿਲਕੁਲ, ਬਹੁਤ ਸ਼ੁਕਰੀਆ ਬਾਈ ਸਾਡੇ ਨਾਲ ਸੀਗੇ ਤਾਂ ਗੱਲਬਾਤ ਕੀਤੀ ਹੈ। ਜਿਸ ਤਰੀਕੇ ਦੇ ਸਰਕਾਰ, ਪੰਜਾਬ ਸਰਕਾਰ ਪ੍ਰਚਾਰ ਕਰ ਰਹੀ ਸੀਗੀ, ਜਿਸ ਤਰੀਕੇ ਦੇ ਨਾਲ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀਗੀਆਂ, ਬਾਈ ਹੁਣ ਕਹਿ ਰਹੇ ਨੇ ਕਿ ਸਾਨੂੰ ਇਹ ਡਰ ਹੈ ਕਿ ਕਿਤੇ ਆਪਣਾ ਕੋਈ ਮਾਡਲ ਨਾ ਬਣਾ ਲੈਣ, ਕਿਤੇ ਫਿਰ ਉਹ ਲਾਗੂ ਕਰ ਦੇਣ। ਜਿਵੇਂ ਦਿੱਲੀ ਦੇ ਵਿੱਚ ਇਹਨਾਂ ਨੇ ਬੜਾ ਕੁਝ ਕਿਹਾ ਸੀਗਾ, ਉਹੀ ਪੰਜਾਬ 'ਚ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿਹੜਾ ਭਾਸ਼ਣ ਦਿੰਦੇ ਨੇ ਸਾਨੂੰ ਕੋਈ ਚੰਗਾ ਲੀਡਰਾਂ ਵਾਲਾ, ਕੋਈ ਤੱਥਾਂ ਵਾਲਾ ਨਹੀਂ ਲੱਗਦਾ। ਆਉਣ ਵਾਲੇ ਸਮੇਂ ਦੇ ਵਿੱਚ ਕੀ ਸੁਧਾਰ ਹੁੰਦਾ ਇਹ ਦੇਖਣਾ ਹੋਏਗਾ, ਜਿਸ ਤਰੀਕੇ ਨਾਲ ਬਾਈ ਨੇ ਵਿਚਾਰ ਰੱਖੇ ਨੇ। ਕੈਮਰੇ ਸਹਿਯੋਗ ਦੇ ਰਹੇ ਸੀ ਰਣਬੀਰ ਸਿੰਘ, ਧੰਨਵਾਦ।